ਆਓ ਇਸ ਢਿੱਲੋਂ ਸਾਹਿਬ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਵਧੀਆ, ਵਧੀਆ, ਵਧੀਆ। ਬੈਠੋ। ਮੈਂ ਯਾਰ ਬਾਹਰ ਚੱਲਿਆ ਸੀ ਕਿਤੇ, ਉਹ ਤੁਹਾਨੂੰ ਦੇਖ ਲਿਆ ਆ ਕੇ। ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ।
ਬਸ ਕਿਰਪਾ। ਕਿਵੇਂ ਗੇੜੇ ਮਾਰੇ?
ਅਸੀਂ ਤਾਂ ਪ੍ਰਧਾਨ ਸਾਹਿਬ ਤੁਹਾਡੇ ਕੋਲੇ ਆਏ ਆਂ।
ਪਾਰਟੀ ਵੱਲੋਂ ਲਿਸਟ ਲੈ ਕੇ ਆਏ ਆ। ਤੁਹਾਡੇ ਪਿੰਡ ਦੇ ਅੱਠ ਬੰਦਿਆਂ ਦਾ ਨਾਮ ਹੈ। ਤੁਸੀਂ ਦੇਖੋ, ਕਿਉਂਕਿ ਤੁਹਾਡੇ ਪਿੰਡ ਦੇ ਆ, ਤੁਹਾਨੂੰ ਵੱਧ ਪਤਾ ਵੀ ਦੇਖੋ ਕਿਹੜਾ ਬੰਦਾ ਸਰਪੰਚੀ ਲਈ ਖੜਾ ਕਰਨਾ।
ਚੱਲ ਕੋਈ ਗੱਲ ਨਹੀਂ ਕਾਕਾ, ਜੇ ਆਪਣੀ ਡਿਊਟੀ ਲਾਤੀ ਆ ਪਾਰਟੀ ਨੇ ਤੇ ਆਪਾਂ ਚੁਣ ਲੈਣੇ ਆ ਸਰਪੰਚ। ਲੈ ਕੱਢੋ ਕਿਹੜੇ ਕਿਹੜੇ ਅੱਠ ਬੰਦਿਆਂ ਦਾ ਨਾਂ ਕੱਢੋ।
ਆ ਦੱਸੋ ਜੀ ਪੜ੍ਹ ਕੇ ਲਿਸਟ ਤੋਂ ਨਾਮ।
ਪ੍ਰਧਾਨ ਸਾਹਿਬ, ਪਹਿਲਾ ਨਾਂ ਢਾਣੀ ਵਾਲੇ ਗੁਰਦੇਵ ਸਿੰਘ ਦਾ।
ਯਾਰ, ਆਹ ਢਾਣੀ ਵਾਲਾ ਗੁਰਦੇਵ ਬੰਦਾ ਤਾਂ ਠੀਕ ਹੈ, ਪਰ ਗੱਪ ਬਾਹਲੇ ਮਾਰਦਾ। ਜਦੋਂ ਆਪਣੇ ਪ੍ਰਧਾਨ ਸਾਹਿਬ ਵਾਂਗੂ ਕਾਲਾ ਮਾਲ ਵੱਧ ਖਾ ਲੈਂਦਾ ਨਾ, ਫਿਰ ਆਪਣੇ ਆਪ ਨੂੰ ਵੀ ਸਮਾਨ ਸਮਾਨ ਹੀ ਕਹੀ ਜਾਂਦਾ। ਉਹ ਬੰਦਾ ਤਾਂ ਨਾਈਸ ਹੈ, ਪਰ ਜੈਕਾਰਾਂ ਵਾਲੀ ਇਹਦਾ ਦਿਮਾਗ ਖਰਾਬ ਹੋਈ ਰੱਖਦੇ ਆ।
ਅਗਲਾ ਬੰਦਾ ਦੱਸੋ ਜੀ ਕਿਹੜਾ?
ਅਗਲਾ ਬੰਦਾ ਬਾਈ ਜੀ ਬੋਹੜ, ਜਿਹਦਾ ਵਾਟਰ ਵਰਕਸ ਕੋਲੇ ਘਰ ਆ।
ਉਹ ਨਾ ਨਾ ਯਾਰ, ਇਹਨੂੰ ਨਹੀਂ ਸਰਪੰਚ ਬਣਾਉਣਾ। ਇਹ ਤਾਂ ਸਾਲਾ ਤੀਵੀਆਂ ਦਾ ਯਾਰ ਆ। ਇਹਦਾ ਇਹ ਨਹੀਂ ਪਤਾ ਕਿਸੇ ਵਲੰਟੀਅਰ ਦੀ ਤੀਵੀਂ ਲੈ ਕੇ ਹਿਮਾਚਲ ਫਿਰਦਾ ਹੋਵੇ ਤੇ ਪਿੰਡ ਤੇ ਲੜ ਲੜ ਮਰੀ ਜਾਣ। ਉਹ ਨਾ ਨਾ ਯਾਰ, ਇਹਨੂੰ ਨਹੀਂ ਬਣਾਉਂਦੇ ਸਰਪੰਚ, ਐਵੇਂ ਬੇਇੱਜ਼ਤੀ ਕਰਾਊ। ਗਾਂਹ ਦੇਖ।
ਅਗਲਾ ਬਾਈ ਹੈਗਾ ਉਹ ਕਲੋਨੀ ਵਾਲਾ ਛੋਟੂ ਮੈਂਬਰ।
ਇਹ ਬੰਦਾ ਊਂ ਤਾਂ ਖਰਾ। ਹੁਣ ਇਹਦਾ ਪਤੰਦਰ ਦਾ ਇਹ ਨਹੀਂ ਪਤਾ ਕਿ ਇਹਦੇ ਸੱਥਰ ਤੇ ਜਾ ਕੇ ਆਖੇ ਠੋਕੋ ਤਾਲੀ। ਜੇ ਸੱਥਰ ਜਾ ਕੇ ਆਪਾਂ ਤਾਲੀ ਠੋਕਾਂਗੇ, ਅਗਲਾ ਫਿਰ ਆਪਾਂ ਨੂੰ ਠੋਕੂ। ਇਹ ਸਾਰਿਆਂ ਜੁੱਤੀਆਂ ਪਊ ਭਰਾਵਾ, ਨਾ ਹੀ ਕੱਟ।
ਬਾਈ ਜੀ, ਚੌਥਾ ਬੰਦਾ ਨਿਹਾਲ, ਤੁਹਾਡਾ ਗੁਆਂਢੀ।
ਹਾਂ ਭਰਾਵਾ, ਇਹ ਤਾਂ ਬਾਹਲਾ ਨੀਤ ਦਾ ਮਾੜਾ ਬੰਦਾ ਹੈ। ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹਦਾ ਖਜ਼ਾਨਾ ਖਾਲੀ ਰਹਿੰਦਾ। ਉੱਤੋਂ ਇਹਦਾ ਇਹ ਨਹੀਂ ਪਤਾ ਵੀ ਇਲੈਕਸ਼ਨ ਚੱਲਦਿਆਂ 'ਚ ਪਾਰਟੀ ਬਦਲ ਜੇ।
ਤੇ ਫਿਰ ਉਹ ਬਾਈ ਖੇਤ ਵਾਲਾ ਰਾਜਾ ਕਿਵੇਂ ਰਹੂ? ਉਹਦਾ ਵੀ ਨਾਂ।
ਰਾਜਾ, ਉਹ ਵਾਕਈ ਰਾਜਾ ਭਰਾਵਾ, ਇਹਦਾ ਹਾਲ ਵੀ ਰਾਜੇ ਵਾਲਾ ਹੀ ਆ। ਹੁਣੇ ਇਹਦਾ ਵੀ ਦਰਜੀ ਨਾਲ ਪੰਗਾ ਪੈ ਕੇ ਹਟਿਆ। ਇਹਨੇ ਦਰਜੀ ਦੇ ਪੁਰਾਣੇ ਪੈਸੇ ਨਹੀਂ ਦਿੱਤੇ ਤੇ ਦਰਜੀ ਨੇ ਫਿਰ ਨਵੇਂ ਕੱਪੜੇ ਨਹੀਂ ਦਿੱਤੇ। ਇਹ ਤਾਂ ਦਰਜੀ ਦੀ ਕਿਸਮਤ ਚੰਗੀ ਸੀ, ਨਹੀਂ ਲਤੜ ਕੇ ਮਾਰ ਦੇਣਾ ਸੀਗਾ। ਤੂੰ ਯਾਰ ਹੋਰ ਦੇਖ ਕਿਹਦਾ ਨਾਂ।
ਪ੍ਰਧਾਨ ਜੀ, ਐਂ ਤਾਂ ਬੰਦਾ ਕੋਈ ਸਿਲੈਕਟ ਹੀ ਨਹੀਂ ਹੋਣਾ। ਆ ਇੱਕ ਹੋਰ ਨਾਮ ਭੇਜਿਆ ਪਾਰਟੀ ਨੇ, ਰਾਮ ਸਿੰਘ ਚੱਕੀ ਵਾਲਾ, ਇਹਦੇ ਬਾਰੇ ਵੀ ਦੱਸੋ।
ਓਏ, ਕੋਈ ਬੰਦਾ ਹੈ ਯਾਰ, 40 ਤਾਂ ਇਹਨੇ ਪਾਰਟੀਆਂ ਬਦਲੀਆਂ, ਹਰੇਕ ਤੋਂ ਸਰੋਪਾ ਪਵਾ ਲੈਂਦਾ। ਇਹਦੇ ਭਰਾਵਾ ਓਨੇ ਘਰੇ ਦਾਣੇ ਹੈ ਨਹੀਂ ਜਿੰਨੇ ਦੇ ਘਰੇ ਸਰੋਪੇ ਪਏ ਆ।
ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਹੈ, ਇਹਦਾ ਉਹ ਵੀ ਹੈ ਨਹੀਂ ਯਾਰ। ਕੁਝ ਵੀ ਯਾਰ, ਕਮਾਲ ਆ ਯਾਰ, ਮੇਰਾ ਦਿਮਾਗ ਤੇ ਲੋਡ ਪਾਤਾ ਤੁਸੀਂ। ਚੱਲ ਗਾਂਹ ਵਾਲਾ ਪੜ੍ਹ ਯਾਰ, ਕੀ ਹੈ?
ਗਾਂਹ ਵਾਲੇ ਹੈਗੇ ਜੀ ਆਪਣੇ ਆਹ ਸੰਧੂ ਸਾਹਿਬ।
ਉਹ ਨਾ ਭਰਾਵਾ, ਇਹ ਤਾਂ ਨਿਰਾ ਬਿਮਾਰੀ ਦਾ ਘਰ ਹੈ। ਗੱਲ ਸੁਣ, ਗਰਮੀ 'ਚ ਇਹਨੂੰ ਡੇਂਗੂ ਹੋ ਜਾਂਦਾ ਹੈ।
ਅੱਛਾ ਜੀ।
ਸਿਆਲ 'ਚ ਇਹਦੀ ਨਲੀ ਨਹੀਂ ਸਾਂਭਦੀ, ਤੇ ਜੇ ਕਿਤੇ ਕੰਮ ਪੈ ਜੇ, ਉੱਥੇ ਇਹਦਾ ਮੋਢਾ ਨਿਕਲ ਜਾਂਦਾ ਹੈ। ਤੁਸੀਂ ਯਾਰ ਲੋਡ ਦੇਤਾ ਦਿਮਾਗ ਤੇਰੇ, ਕੋਈ ਬੰਦੇ ਦੇ ਬੰਦੇ ਆ ਜਿਹਦੇ ਲੈਟਰ ਕੀ ਕਰਦੇ ਆ।
ਪ੍ਰਧਾਨ ਸਾਹਿਬ, ਬੰਦੇ ਤਾਂ ਤੁਸੀਂ ਕਰਤੇ ਸਾਰੇ ਰਿਜੈਕਟ। ਹੁਣ ਅੱਗੇ ਇੱਕ ਤੁਹਾਡੇ ਪਿੰਡ ਦੀ ਔਰਤ ਦਾ ਨਾਮ ਹੈ।
ਅੱਛਾ।
ਇਹਨਾਂ ਬਾਰੇ ਦੇਖੋ ਕੀ ਹੈ।
ਕੀ ਆ ਵੀ?
ਪ੍ਰਧਾਨ ਸਾਹਿਬ, ਇਹ ਕੋਈ ਹੈਗੀ ਹੈ ਜੀ ਰਘਵੀਰ ਕੌਰ ਟਿੱਬੇ ਵਾਲੀ।
ਰਘਵੀਰ ਕੌਰ? ਨਾ ਨਾ ਯਾਰ, ਸਹੀ ਨਹੀਂ ਇਹਦਾ। ਉਹ ਜੋ ਆਪਦੇ ਘਰੇ 24 ਘੰਟੇ ਕਲੇਸ਼ ਰੱਖਦੀ ਹੈ, ਜਿਹਤੋਂ ਆਪਦਾ ਘਰ ਜੋੜ ਕੇ ਰੱਖਿਆ ਗਿਆ, ਉਹ ਦੂਜਿਆਂ ਦਾ ਕੀ ਉਹ ਕਰ ਦੂਗੀ, ਠੀਕ ਹੈ? ਉਹ ਤਾਂ ਭਰਾਵਾ ਕਲੇਸ਼ਣ ਜਨਾਨੀ ਹੈ। ਨਾਲੇ ਜੇ ਕਿਹਦਾ ਮਾੜਾ ਲੜ ਪਏ ਨਾ, ਉਹਦਾ ਇਹ ਨਹੀਂ ਪਤਾ ਕਿਸੇ ਨੂੰ ਕਹਿ ਕੀ ਦੇਵੇ। ਉਹਨੂੰ ਨਹੀਂ ਕਿਸੇ ਨੇ ਵੋਟ ਵਾਟ ਪਾਉਣੀ, ਐ ਪਾਰਟੀ ਦਾ ਨਾਂ ਖਰਾਬ ਹੋਊਗਾ। ਨਾ ਨਾ।
ਪ੍ਰਧਾਨ ਸਾਹਿਬ, ਲਿਸਟ ਵਾਲੇ ਤਾਂ ਤੁਸੀਂ ਸਾਰੇ ਬੰਦੇ ਰਿਜੈਕਟ ਕਰਤੇ, ਫਿਰ ਹੁਣ ਸੋਚੋ ਵੀ ਕਿਹਨੂੰ ਬਣਾਈਏ ਸਰਪੰਚ। ਮੈਂ ਤਾਂ ਕਹਿੰਦਾ ਫਿਰ ਜਾਂ ਤੁਹਾਡੀ ਵਾਈਫ ਨੂੰ ਬਣਾ ਲਓ।
ਲੈ ਹਾਂਜੀ, ਆ ਵੀਰ ਜੀ ਬਿਲਕੁਲ ਸਹੀ ਗੱਲ ਕਹਿੰਦੇ ਆ। ਐਰਕੀ ਸਰਪੰਚ ਮੈਨੂੰ ਬਣਾਓ, ਨਾਲੇ ਤੁਹਾਨੂੰ ਵੀ ਕਿੰਨਾ ਟਾਈਮ ਹੋ ਗਿਆ ਪ੍ਰਧਾਨਗੀ ਕਰਦਿਆਂ ਨੂੰ।
ਲੈ, ਮੈਂ ਤਾਂ ਭੁੱਲ ਹੀ ਗਿਆ ਸੀ, ਇੰਨੀ ਇੰਟੈਲੀਜੈਂਟ ਜਨਾਨੀ ਮੇਰੇ ਘਰੇ ਆ। ਇੱਕ ਕੰਮ ਕਰ, ਸਰਪੰਚ ਵੀ ਤੈਨੂੰ ਬਣਾਵਾਂਗੇ। ਭੱਜ ਕੇ ਚਾਹ ਲੈ ਕੇ ਆ।
ਹਾਂਜੀ ਹਾਂਜੀ, ਚਾਹ ਤਾਂ ਮੈਂ ਹੁਣੇ ਲੈ ਕੇ ਆਉਣੀ ਆ, ਨਾਲ ਲੱਡੂ ਵੀ ਲੈ ਕੇ ਆਉਣੀ ਆ। ਤੇ ਪਰ ਆਹ ਸਰਪੰਚ ਵਾਲੀ ਗੱਲ ਭੁੱਲਿਓ ਨਾ।
ਉਹ ਮੇਰੀ ਗੱਲ ਸੁਣੋ, ਉਹ ਨੇੜੇ ਹੋ ਜਾ।
ਹਾਂਜੀ।
ਕਿਤੇ ਮੇਰੇ ਘਰੇ ਕਲੇਸ਼ ਨਾ ਪਵਾ ਦੇ। ਮੇਰੀ ਗੱਲ ਸੁਣੋ, ਦੇਖਣੀ ਸੋਹਣੀ ਸੁਨੱਖੀ ਲੱਗਦੀ ਹੈ, ਅੰਗੂਠਾ ਛਾਪ, ਅਨਪੜ੍ਹ, ਵੀ ਕਹਿੰਦਾ ਕਾਲਾ ਅੱਖਰ ਮੈਸ ਬਰੋਬਰ, ਹਨਾ? ਜੋ ਇਹਨੂੰ ਸਰਪੰਚ ਬਣਾਤਾ, ਜੋ ਜਾਂ ਮੱਝ ਮੂਹਰੇ ਬੀਨ ਵਜਾਤੀ, ਠੀਕ ਹੈ? ਹੁਣ ਆਪੇ ਜਾਨ ਲੈ ਕੇ ਕਹਿ ਦੋ, ਕਹਿ ਜੀ ਵੀ ਤੁਹਾਡਾ ਗਾਂਹ ਅਸੀਂ ਨਾਂ ਦੇਵਾਂਗੇ, ਠੀਕ ਹੈ? ਵੀ ਗਾਂਹ ਪਾਰਟੀ ਉਹ ਸਿਲੈਕਟ ਕਰੂਗੀ, ਕਿਤੇ ਮੇਰੇ ਘਰੇ ਕਲੇਸ਼ ਪਾਉ, ਠੀਕ ਹੈ?
ਠੀਕ ਹੈ।
ਉਹਨੂੰ ਕਿੱਧਰੋਂ ਫੂਸ ਕਰ ਪਤਾ ਨਹੀਂ ਕਦੋਂ ਪੇਕੀ ਭੱਜ।
ਠੀਕ ਹੈ।
ਆ ਚੱਲ ਗਏ ਬਾਈ। ਮੈਨੂੰ ਪ੍ਰਧਾਨ ਵੀ ਟੇਢਾ ਹੀ ਲੱਗਦਾ, ਸਾਰਿਆਂ ਨੂੰ ਭੰਡੀ ਜਾਂਦਾ ਨਾ ਆਪਦੇ ਘਰਦਿਆਂ ਨੂੰ। ਨਿਕਲ ਚੱਲ, ਆਪਾਂ ਕੀ ਲੈਣਾ ਉਹਨਾਂ ਦੀ ਸਰਪੰਚੀ ਤੋਂ ਪਿੰਡ ਦੀ ਤੋਂ। ਆ ਚੱਲ।
ਠੀਕ ਹੈ ਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਇਹ ਵੀਡੀਓ ਸਿਰਫ ਇੱਕ ਹਾਸੇ ਮਜ਼ਾਕ ਦੇ ਲਈ ਹੈ, 2 ਮਿੰਟ ਦਾ ਮਨੋਰੰਜਨ। ਤੇ ਸਾਰੇ ਜਾਣੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਪਿਆਰ ਸਪੋਰਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਵਧੀਆ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਸਾਡਾ ਇਹ ਪਾਰਟੀ ਜਾਂ ਸਰਪੰਚੀ ਨਾਲ ਕੋਈ ਮਸਲਾ ਨਹੀਂ, ਵੈਸੇ ਹੀ ਤੁਹਾਡੇ ਲਈ ਮਨੋਰੰਜਨ ਲਈ ਹੈ ਵੀਡੀਓ। ਸੋ ਧੰਨਵਾਦ ਜੀ, ਪਿਆਰ ਸਤਿਕਾਰ ਬਖਸ਼ੋਗੇ। ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।